ਬਚਪਨ ਅੱਗੇ ਤੋਰਿਆ ਤੇ ਜਦੋਂ ਅੱਗੇ ਸਫ਼ਰ ਤੁਰਿਆ, ਲੰਘਦਾ ਗਿਆ ਸਫ਼ਰ ਇਹਦਾ, ਜਵਾਨੀ 'ਚ ਵੀ ਆਇਆ, ਬੁਢੇਪੇ ਤੱਕ ਪਹੁੰਚ ਗਿਆ, ਅੰਤ ਨੂੰ ਜ਼ਿੰਦਗੀ ਸਮਾਪਤ ਹੋ ਗਈ। ਸਾਰੀ ਜ਼ਿੰਦਗੀ ਸਾਰੀਆਂ ਚੀਜ਼ਾਂ ਦੀ ਪ੍ਰਾਪਤੀ ਕਰ ਲਈ। ਮਨੁੱਖ ਨੇ ਆਪਣੀਆਂ ਮੰਜ਼ਲਾਂ ਵੀ ਮਿੱਥੀਆਂ ਹੋਈਆਂ ਨੇ, ਆਪਣੇ ਨਿਸ਼ਾਨੇ ਮਿੱਥੇ ਹੋਏ ਨੇ। ਪੜ੍ਹਾਈ ਕਰਦਾ ਬੰਦਾ, ਦਿਨ ਰਾਤ ਇੱਕ ਕਰ ਦਿੰਦਾ ਹੈ, ਉਹਨੂੰ ਪਤਾ ਹੈ ਮੇਰੀ ਮੰਜ਼ਿਲ ਕੀ ਹੈ। ਪਰ ਅਫਸੋਸ, ਜਦੋਂ ਬਾਣੀ ਵਾਲੇ ਪਾਸੇ ਗੱਲ ਚੱਲਦੀ ਹੈ ਨਾ ਜੀ, ਜਦੋਂ ਧਰਮ ਵਾਲੇ ਪਾਸੇ ਤੁਰਨ ਦੀ ਗੱਲ ਆਉਂਦੀ ਹੈ, ਬੰਦੇ ਨੂੰ ਆਪਣੇ ਧਰਮ ਦੇ ਟਾਰਗੇਟ ਦਾ ਨਹੀਂ ਪਤਾ ਜੀ। ਮਨੁੱਖ ਦਾ ਮਕਸਦ ਕੀ ਹੈ, ਮਨੁੱਖਾ ਜੀਵਨ ਕਿਉਂ ਮਿਲਿਆ, ਮਨੁੱਖਾ ਸਰੀਰ ਕਿਉਂ ਮਿਲਿਆ? ਇਹ ਸਰੀਰ ਖਾਣਾ ਪੀਣਾ ਹੱਸਣਾ ਸੌਣ ਤੱਕ ਹੀ ਨਹੀਂ ਹੈ। ਇਹ ਇਹ ਕੰਮ ਪਸ਼ੂ ਵੀ ਕਰ ਰਹੇ ਨੇ। ਜੇ ਬੰਦਾ ਖਾ ਕੇ ਕਵੇ ਕਿ ਬਸ ਖਾਣਾ ਹੀ ਜ਼ਿੰਦਗੀ ਦਾ ਮਕਸਦ ਹੈ, ਪਸ਼ੂ ਵੀ ਖਾ ਰਹੇ ਨੇ। ਜੇ ਸੌਣਾ ਹੀ ਜ਼ਿੰਦਗੀ ਦਾ ਮਕਸਦ ਹੈ, ਪਸ਼ੂ ਖਾ ਕੇ ਸੌਂ ਜਾਂਦਾ ਹੈ। ਜੇ ਇਹੀ ਕਰਮ ਨੇ, ਫਿਰ ਮਨੁੱਖ ਦੇ ਵਿੱਚ ਤੇ ਦੋਨਾਂ ਦੇ ਵਿੱਚ, ਪਸ਼ੂ ਦੇ ਵਿੱਚ ਫਰਕ ਕੀ ਰਹਿ ਗਿਆ? ਬਸ ਕਰਮ ਦੇ ਤੌਰ ਤੇ ਪਸ਼ੂਆਂ ਵਾਲੇ ਨੇ, ਸਰੀਰ ਮਨੁੱਖਾਂ ਵਰਗਾ ਮਿਲ ਗਿਆ, ਬਸ ਫਰਕ ਇਹ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਛਪਛ ਨਾਹੇ ਕਛ ਕਰੈ ਛਪਾਇਆ। ਬਸ ਕਰਮ ਬੰਦਾ ਜਿਹੜਾ ਕਰ ਰਿਹਾ ਹੈ ਨਾ, ਪਾਤਸ਼ਾਹ ਕਹਿੰਦੇ ਕਰਮ ਉਹ ਕਰ ਜਿਹਦੇ ਵਿੱਚ ਗੁਰੂ ਲਾਹਾ ਦੇਵੇ ਤੈਨੂੰ। ਮਨੁੱਖ ਦੀ ਜ਼ਿੰਦਗੀ ਦਾ ਕਰਮ ਕੀ ਹੈ? ਗੁਰਦੇਵ ਜੀ ਦੇ ਬਚਨ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਬੰਦੇ ਨੂੰ ਕਦੇ ਅੱਜ ਤੱਕ ਬੜੀ ਵਾਰੀ ਕਿਹਾ ਹੈ, ਬੰਦੇ ਨੂੰ ਇੱਕ ਬਚਨ ਵਾਰ-ਵਾਰ ਬੋਲਿਆ ਜਾਂਦਾ ਹੈ ਜੀ। ਉਹ ਕੀ? ਪਹਿਲਾਂ ਧਿਆਨ ਰੱਖੋ, ਅੱਜ ਤੱਕ ਕਿਸੇ ਵੀ ਜਾਨਵਰ ਨੂੰ ਇਹ ਨਹੀਂ ਕਿਹਾ ਕਿ ਐ ਮੱਝ ਤੂੰ ਮੱਝ ਬਣ ਜਾ, ਕਦੇ ਨਹੀਂ ਕਿਹਾ। ਕਿਸੇ ਕਾਂ ਨੂੰ ਅੱਜ ਤੱਕ ਨਹੀਂ ਕਿਹਾ ਐ ਕਾਂ ਤੂੰ ਕਾਂ ਬਣ। ਕਿਸੇ ਕੁੱਤੇ ਨੂੰ ਨਹੀਂ ਕਿਹਾ, ਕੂਕਰ ਨੂੰ, ਕਿ ਕੂਕਰਾ ਤੂੰ ਕੂਕਰ ਬਣ। ਅੱਜ ਤੱਕ ਬੰਦੇ ਨੂੰ ਹੀ ਕਹਿਣਾ ਪੈਂਦਾ ਬੰਦਿਆ ਬੰਦਾ ਬਣ। ਕਿਉਂ? ਕਿਉਂਕਿ ਬੰਦੇ ਦੇ ਕਰਮ ਬੰਦੇ ਵਰਗੇ ਨਹੀਂ ਹੈਗੇ। ਕਰਮ ਬੰਦੇ ਵਰਗੇ ਹੋ ਜਾਣ, ਖਸਮੈ ਦਾ ਜਿਹੜਾ ਪਿਆਰ ਹੈ, ਖਸਮ ਦਾ ਪਿਆਰ ਹੈ ਜਿਹੜਾ, ਉਹੀ ਅਸਲ ਵਿੱਚ ਬੰਦਾ ਹੋਣ ਦੀ ਨਿਸ਼ਾਨੀ ਹੈ। ਕੁਦਰਤ ਕਰਕੇ ਵਸਿਆ ਸੋਏ ਵਕਤ ਵਿਚਾਰੈ ਸੋ ਬੰਦਾ ਹੋਏ। ਬੰਦਾ।